ਸਤਿ ਸ੍ਰੀ ਅਕਾਲ ਦੋਸਤੋ, ਮੈਂ ਹਾਂ ਸੁਖਵਿੰਦਰ ਸਿੰਘ ਧਨੇਰ, ਲੈ ਕੇ ਆਇਆ ਅਣਗੌਲੇ ਕਿੱਸਿਆਂ ਦੇ ਵਿੱਚੋਂ ਇੱਕ ਗੱਲ। ਸੀਐਮ ਲਛਮਣ ਸਿੰਘ ਗਿੱਲ, ਜੋ ਪਿੰਡ ਚੂਹੜਚੱਕ ਜ਼ਿਲ੍ਹਾ ਮੋਗਾ ਦੇ ਨਾਲ ਸੰਬੰਧਿਤ ਸਨ, ਇਹਨਾਂ ਦੀ ਸਰਕਾਰ ਸਿਰਫ ਤੋਂ ਸਿਰਫ ਬਣੀ ਆ 9 ਮਹੀਨੇ। 9 ਮਹੀਨੇ ਟਿਕ ਪਾਏ ਆ ਸੀਐਮ ਦੇ ਅਹੁਦੇ ਦੇ ਉੱਤੇ। ਤੇ ਕੰਮ ਕੀ ਸੀ ਇਹਨਾਂ ਦੇ, ਉਹ ਇਹਨਾਂ ਦੇ ਕੰਮ ਦੇਖ ਕੇ ਤੁਸੀਂ ਹੈਰਾਨ ਹੋ ਜਾਓਗੇ। ਜਿਹੜੇ ਕੰਮ ਇਹਨਾਂ ਨੇ 9 ਮਹੀਨਿਆਂ ਦੇ ਵਿੱਚ ਕਰ ਦਿੱਤੇ, ਉਹ ਕੰਮ ਪੰਜਾਬ ਦੇ ਹੁਣ ਤੱਕ ਰਹੇ ਹੋਏ 10 ਸਾਲ, 5 ਸਾਲ, 3 ਸਾਲ ਜਾਂ 1.5 ਸਾਲ ਰਹੇ ਹੋਏ ਮੁੱਖ ਮੰਤਰੀਆਂ ਨੇ ਵੀ ਨਹੀਂ ਕੀਤੇ, ਜਿਹੜੇ ਕੰਮ ਇੱਕ ਲਛਮਣ ਸਿੰਘ ਜੀ ਗਿੱਲ ਨੇ 9 ਮਹੀਨੇ ਆਪਣੀ ਸਰਕਾਰ ਦੇ ਵਿੱਚ ਰਹਿੰਦਿਆਂ ਹੋਇਆਂ ਪੂਰੇ ਕਰ ਦਿੱਤੇ। ਆਓ ਗੱਲ ਕਰਦੇ ਹਾਂ ਆਪਾਂ, 25 ਨਵੰਬਰ 1967 ਤੋਂ ਇਹ ਮੁੱਖ ਮੰਤਰੀ ਬਣਦੇ ਆ, ਪਰ ਉਸ ਤੋਂ ਪਹਿਲਾਂ ਆਪਾਂ ਜੇਕਰ ਦੇਖਿਆ ਜਾਵੇ, 1967 ਦੇ ਵਿੱਚ ਜਿਹੜੀ ਪੰਜਾਬ ਦੀ ਵਿਧਾਨ ਸਭਾ ਦੀ ਚੋਣ ਹੋਈ ਸੀ, ਉਹਦੇ ਵਿੱਚ 10 ਪਾਰਟੀਆਂ ਨੇ ਚੋਣਾਂ ਲੜੀਆਂ ਸੀ। ਉਹ ਇਸ ਤਰ੍ਹਾਂ ਸੀ ਕਿ ਸਭ ਤੋਂ ਜ਼ਿਆਦਾ ਜਿਹੜੀ VOTING MLA ਜਿੱਤੇ ਸੀਗੇ, ਉਹਦੇ ਵਿੱਚ ਕਾਂਗਰਸ ਸੀ। ਕਾਂਗਰਸ ਨੂੰ 48 ਸੀਟਾਂ ਮਿਲੀਆਂ ਸੀ, ਅਕਾਲੀ ਦਲ 26, CPI 5, CPM 3, Jansangh 9, PSP 1, SSP 3, ਆਜ਼ਾਦ 9। ਇਹ ਸਾਰਿਆਂ ਨੇ ਜਿਹੜੀਆਂ ਟੋਟਲ 10 ਪਾਰਟੀਆਂ ਨੇ ਉਦੋਂ ਚੋਣ ਲੜੀ ਸੀ। ਇਹਦੇ ਵਿੱਚ ਅਕਾਲੀ ਦਲ ਦੋ ਭਾਗਾਂ ਦੇ ਵਿੱਚ ਸੀ। ਇੱਕ ਸੀ ADM master Tara Singh ji, ADS ਸੰਤ ਫਤਿਹ ਸਿੰਘ ਦੀ ਅਗਵਾਈ ਦੇ ਵਿੱਚ ਚੋਣਾਂ ਲੜੀਆਂ ਗਈਆਂ ਸੀ। ਜਦੋਂ ਸਰਕਾਰ ਬਣ ਜਾਂਦੀ ਆ ਤਾਂ ਹਰਚਰਨ ਸਿੰਘ ਹੜਿਆਰਾ ਪੁਰਾਣਾ ਅਕਾਲੀ ਲੀਡਰ ਸੀ, ਉਸ ਨੇ ਪੰਜਾਬੀ ਨਾ ਲਾਗੂ ਹੋਣ ਦੀ ਸੂਰਤ ਦੇ ਵਿੱਚ ਮੰਤਰੀ ਮੰਡਲ ਦੇ ਅਹੁਦੇ ਤੋਂ ਅਸਤੀਫਾ ਦੇਣ ਦੀ ਧਮਕੀ ਦੇ ਦਿੱਤੀ ਸੀ, ਕਿਉਂਕਿ 1967 ਦੇ ਵਿੱਚ ਪਹਿਲਾਂ ਜਨਸੰਘ ਤੇ ਅਕਾਲੀਆਂ ਤੇ ਹੋਰ ਨਾਲ CPIM, CPI ਇਹ ਰਲਵੀਂ ਮਿਲਵੀਂ ਸਾਂਝੇ ਮੋਰਚੇ ਦੀ ਸਰਕਾਰ ਬਣੀ ਸੀ। ਸਾਂਝੇ ਮੋਰਚੇ ਦੀ ਸਰਕਾਰ ਦੇ ਵਿੱਚ ਜਸਟਿਸ ਗੁਰਨਾਮ ਸਿੰਘ ਅਕਾਲੀ ਲੀਡਰ, ਉਹ ਮੁੱਖ ਮੰਤਰੀ ਬਣੇ ਸਨ। ਪਰ ਜਦੋਂ ਸਰਕਾਰ ਵੱਲੋਂ ਪੰਜਾਬੀ ਲਾਗੂ ਨਾ ਹੋਈ ਤਾਂ ਹਰਚਰਨ ਸਿੰਘ ਹੜਿਆਰਾ ਪੁਰਾਣਾ ਅਕਾਲੀ ਲੀਡਰ ਸੀ, ਇਹਨੇ ਇਹੋ ਜਿਹਾ ਕਾਰਜ ਕੀਤਾ ਹੋਇਆ ਸੀ ਕਿ ਜਿੰਨਾ ਸਮਾਂ ਅਕਾਲੀ ਸੂਬਾ ਮੋਰਚਾ ਨਹੀਂ ਬਣਦਾ ਤਾਂ ਇਹ ਸ਼ਖਸ ਨੇ ਆਪਣੇ ਸਰੀਰ ਦੇ ਉੱਪਰ ਝੱਗਾ ਭਾਵ ਕਿ ਕਮੀਜ਼ ਨਹੀਂ ਸੀ ਪਾਇਆ, ਕੱਲੀ ਕਾਲੀ ਲੋਈ ਪਾਈ ਹੋਈ ਸੀਗੀ। ਸੈਂਟਰ ਗੌਰਮੈਂਟ ਨੂੰ ਵਿਰੋਧ ਕਰਨ ਦਾ ਇੱਕ ਇਹਨਾਂ ਦਾ ਆਪਣਾ ਢੰਗ ਸੀ, ਕਾਲੀ ਲੋਈ। ਸਰੀਰ ਦੇ ਉੱਪਰ ਇਹਨਾਂ ਨੇ ਝੱਗਾ ਨਹੀਂ ਸੀ ਪਾਇਆ, ਪਰ ਇਹਨਾਂ ਦਾ ਪੂਰਾ ਦਬਦਬਾ ਸੀ, ਲੋਕ, ਪੰਜਾਬ ਦੇ ਲੋਕ ਇਹਨਾਂ ਨੂੰ ਚਾਹੁੰਦੇ ਸੀ।
ਇਸੇ ਤਰ੍ਹਾਂ ਹੀ ਇਹਨਾਂ ਦੇ ਨਾਲ ਲਛਮਣ ਸਿੰਘ ਗਿੱਲ ਜਦੋਂ 1967 ਜਸਟਿਸ ਗੁਰਨਾਮ ਸਿੰਘ ਦੀ ਸਰਕਾਰ ਸੀ, ਉਹਦੇ ਵਿੱਚ ਸਿੱਖਿਆ ਮੰਤਰੀ ਬਣੇ ਸੀ ਤੇ ਭਾਸ਼ਾ ਦੇ ਮੰਤਰੀ ਬਣੇ ਸੀਗੇ। ਇਹਨਾਂ ਦੇ ਦੋ ਅਹੁਦੇ ਆਪਣੇ ਕੋਲ ਰੱਖੇ ਹੋਏ ਸੀ। ਤਾਂ ਇਹਨਾਂ ਨੇ ਚੱਲਦੇ ਸੈਸ਼ਨ ਦੇ ਵਿੱਚ ਇੱਕ ਗੱਲ ਕਹਿ ਦਿੱਤੀ ਕਿ ਇਸ ਤੋਂ ਅਗਲੇ ਸੈਸ਼ਨ ਦੇ ਵਿੱਚ ਪੰਜਾਬੀ ਭਾਸ਼ਾ ਹਰ ਹੀਲੇ ਦੇ ਵਿੱਚ ਲਾਗੂ ਕੀਤੀ ਜਾਊ। ਜਦੋਂ ਇਹਨਾਂ ਨੇ ਇਹ ਬਿਆਨ ਦਿੱਤਾ ਤਾਂ ਜੋ ਸਾਂਝੇ ਮੋਰਚੇ ਦੀ ਗੱਠਜੋੜ ਸਰਕਾਰ ਸੀਗੀ, ਉਹਦੇ ਵਿੱਚੋਂ ਜਿਹੜੇ ਜਨਸੰਘ ਵਾਲੇ ਸੀ ਉਹਨਾਂ ਨੂੰ ਇਹ ਗੱਲ ਬੜੀ ਰੜਕੀ, ਤਾਂ ਉਹਨਾਂ ਨੇ ਆਪਣਾ ਸਮਰਥਨ ਵਾਪਸ ਲੈਣ ਦੀ ਗੱਲ ਆਖੀ। ਤਾਂ ਉਸ ਦੇ ਨਾਲ ਹੀ ਜਿਹੜੇ ਸੰਤ ਫਤਿਹ ਸਿੰਘ ਸੀਗੇ, ਇੱਕ ਆਗੂ ਸੰਤ ਫਤਿਹ ਸਿੰਘ ਸੀ ਅਕਾਲੀ ਦਲ ਦੇ ਵਿੱਚ, ਇੱਕ ਦੇ ਵਿੱਚ ਸੀ ਮਾਸਟਰ ਤਾਰਾ ਸਿੰਘ ਜੀ। ਸੰਤ ਫਤਿਹ ਸਿੰਘ ਨੇ ਸੀਪੀਆਈ ਜਿਹੜੀ ਕਾਮਰੇਡ ਕਮਿਊਨਿਸਟਾਂ ਦੀ ਆਗੂ ਸੀਗੀ ਬੀਬੀ ਬਿਮਲਾ, ਉਹਦੇ ਵਿਰੁੱਧ ਇੱਕ ਬਿਆਨ ਜਾਰੀ ਕਰ ਦਿੱਤਾ। ਤਾਂ ਉੱਥੋਂ ਉਹ ਆਗੂ ਬਹੁਤ ਭੜਕ ਗਏ, ਉਹਨਾਂ ਨੇ ਵੀ ਸਾਂਝੇ ਮੋਰਚੇ ਦੇ ਵਿੱਚੋਂ ਸਮਰਥਨ ਸੀ ਜਿਹੜਾ ਉਹ ਵਾਪਸ ਲੈ ਲਿਆ। ਇਸ ਕਰਕੇ ਜਿਹੜੀ ਉਹ ਜਸਟਿਸ ਗੁਰਨਾਮ ਸਿੰਘ ਦੀ ਸਰਕਾਰ ਸੀ ਉਹ ਟੁੱਟ ਗਈ। ਤਾਂ ਫਿਰ ਸਰਦਾਰ ਲਛਮਣ ਸਿੰਘ ਜੀ ਗਿੱਲ ਇਹਨਾਂ ਨੇ ਕਾਂਗਰਸੀਆਂ ਦੇ ਨਾਲ ਵਿਉਂਤਬੰਦੀ ਕਰਕੇ, ਜਿਨ੍ਹਾਂ ਦੇ ਕੋਲੇ ਉਸ ਸਮੇਂ 48 MLA ਸੀ, ਉਹਨਾਂ ਨੂੰ ਆਪਣੇ ਭਰੋਸੇ ਦੇ ਵਿੱਚ ਲੈ ਕੇ ਤੇ ਸੰਤ ਫਤਿਹ ਸਿੰਘ ਤੋਂ ਜਿਹੜਾ ਇਹਨਾਂ ਦਾ ਧੜਾ ਸੀ, ਇਹਨਾਂ ਤੋਂ 16 MLA ਲੈ ਕੇ ਅਕਾਲੀਆਂ ਤੋਂ ਫਿਰ ਆਪਣੀ ਇੱਕ ਨਵੀਂ ਪਾਰਟੀ ਬਣਾਈ, ਜਨਤਾ ਪਾਰਟੀ। ਜਨਤਾ ਪਾਰਟੀ ਨਾਮ ਦੇ ਹੇਠ ਸਰਕਾਰ ਬਣਾਈ। ਤਾਂ ਉਹਦਾ ਹਲਫ 25 ਨਵੰਬਰ 1967 ਨੂੰ ਇਹਨਾਂ ਨੇ ਮੁੱਖ ਮੰਤਰੀ ਬਣਦਿਆਂ ਲੈ ਲਿਆ ਸੀ। ਉਸ ਤੋਂ ਅੱਗੇ ਗਿੱਲ ਸਾਹਿਬ ਇੰਨੇ ਕੁ ਜ਼ਿਆਦਾ ਕੰਮਕਾਜ ਵਾਸਤੇ ਮਸ਼ਹੂਰ ਹੋਏ ਕਿ ਇਹਨਾਂ ਨੇ ਜਿੰਨੀਆਂ ਪੰਜਾਬ ਦੇ ਵਿੱਚ ਲਿੰਕ ਸੜਕਾਂ ਬਣੀਆਂ ਨੇਗੀਆਂ, ਇਹਨਾਂ ਨੇ ਐਲਾਨ ਕਰਤਾ ਸੀ ਕਿ ਜਿਹੜਾ ਪਿੰਡ ਆਪਦੇ ਰਾਹਾਂ ਦੇ ਉੱਤੇ ਮਿੱਟੀ ਭਰ ਦੂਗਾ ਤਾਂ ਸਰਕਾਰ ਜਲਦੀ ਤੋਂ ਜਲਦੀ ਉਹਨਾਂ ਰਾਹਾਂ ਦੇ ਉੱਤੇ ਲਿੰਕ ਸੜਕ ਬਣਾ ਦਿੱਤੀ ਜਾਊਗੀ। ਪਰ ਇਹਨਾਂ ਦੀ ਇੱਕ ਗੱਲ ਇਹ ਵੀ ਬਹੁਤ ਜ਼ਿਆਦਾ ਮਸ਼ਹੂਰ ਰਹੀ ਆ ਕਿ ਇਹਨਾਂ ਤੋਂ 3 ਕੁ ਮੀਲ ਤੇ ਦੂਰ ਪਿੰਡ ਚੂਹੜਚੱਕ ਤੋਂ ਤਖਾਣ ਵੱਧ ਪੈਂਦਾ। ਇਹਨਾਂ ਦੀ ਭੈਣ ਉੱਧਰ ਵਿਆਹੀ ਹੋਈ ਸੀ ਉਸ ਏਰੀਏ ਦੇ ਵਿੱਚ। ਤਾਂ ਭੈਣ ਨੇ ਕਿਹਾ ਕਿ ਮੇਰਾ ਭਰਾ ਮੁੱਖ ਮੰਤਰੀ ਹੋਵੇ ਤੇ ਭੈਣ ਦੇ ਪਿੰਡ ਨੂੰ ਜਾਂਦੀ ਸੜਕ ਕੱਚੀ ਹੋਵੇ, ਰਾਹ ਕੱਚਾ ਹੋਵੇ, ਤਾਂ ਬੜੀ ਨਮੋਸ਼ੀ ਵਾਲੀ ਗੱਲ ਆ। ਤੇ ਇਹਨੇ ਕਹਿ ਦਿੱਤਾ ਸੀ ਕਿ ਭੈਣ, ਜੇ ਤੂੰ ਮੇਰੀ ਭੈਣ ਆ, ਇਹਦਾ ਮਤਲਬ ਇਹ ਨਹੀਂ ਕਿ ਸਾਰਾ ਕੁਝ ਤੁਹਾਨੂੰ ਲੁਟਾ ਦੇਵਾਂ। ਨਹੀਂ, ਜਦੋਂ ਕਰਮਵਾਰ ਪੰਜਾਬ ਦੇ ਵਿੱਚੋਂ ਤੁਹਾਡੇ ਪਿੰਡ ਦੀ ਵਾਰੀ ਆਊਗੀ, ਉਸੇ ਤਰ੍ਹਾਂ ਹੀ ਕੰਮ ਹੋਣਗੇ। ਇੱਥੋਂ ਪਤਾ ਲੱਗਦਾ ਸੀ ਕਿ ਜਿਹੜੇ ਪੁਰਾਣੇ ਲੀਡਰ ਸੀ ਉਹਨਾਂ ਦੇ ਵਿੱਚ ਭੈਣ ਭਾਈ, ਭਰਾ ਭਤੀਜੇ ਵਾਲੀ ਰਾਜਨੀਤੀ ਨਹੀਂ ਸੀ। ਉਸ ਤੋਂ ਅੱਗੇ ਇਹਨਾਂ ਨੇ ਫਿਰ ਜਦੋਂ ਸਰਕਾਰ ਬਣਾ ਲਈ ਆਪਦੀ, ਸਭ ਤੋਂ ਪਹਿਲਾ ਕੰਮ ਇਹਨਾਂ ਨੇ ਪੰਜਾਬੀ ਨੂੰ ਰਾਜ ਭਾਸ਼ਾ ਦਾ ਅਹੁਦਾ ਦਿੱਤਾ। ਜਿੰਨੇ ਵੀ ਡੀਸੀ ਦਫ਼ਤਰ ਜਾਂ ਐਸਐਸਪੀ ਦਫ਼ਤਰ, ਆਈਏਐਸ ਅਫਸਰ ਜਿੰਨੇ ਵੀ ਸੀ, ਜੋ ਸਰਕਾਰੀ ਅਦਾਰੇ ਸੀਗੇ, ਸਾਰਿਆਂ ਦੇ ਵਿੱਚ ਇਹਨਾਂ ਨੇ ਅੰਗਰੇਜ਼ੀ ਅਤੇ ਹਿੰਦੀ ਦੀ ਥਾਂ ਤੇ ਜੋ ਟਾਈਪਿਸਟ ਸੀ ਉਹ ਪੰਜਾਬੀ ਦੇ ਵਿੱਚ ਮੰਗਾ ਲਏ ਤੇ ਇਹਨਾਂ ਨੇ ਉਹ ਰੱਖੇ। ਉਸ ਤੋਂ ਬਾਅਦ ਦੇ ਵਿੱਚ ਇਹਨਾਂ ਨੇ ਜਿਹੜੇ ਟਰੈਕਟਰ ਦੇ ਉੱਤੇ, ਜਿਵੇਂ ਆਪਾਂ ਹੁਣ ਕਈ ਸਾਨੂੰ ਭੁਲੇਖੇ ਦੇ ਵਿੱਚ ਇਹ ਕਿਹਾ ਜਾਂਦਾ ਕਿ ਇਹਨੂੰ ਪੰਜਾਬ ਦੇ ਕਿਸਾਨਾਂ ਦਾ ਗੱਡਾ ਕਿਸੇ ਹੋਰ ਸੀਐਮ ਨੇ ਕਿਹਾ, ਪਰ ਨਹੀਂ ਦੋਸਤੋ, ਜੇਕਰ ਆਪਾਂ ਹਿਸਟਰੀ ਪੜ੍ਹਦੇ ਹਾਂ, ਤੱਥ ਦੇਖਦੇ ਹਾਂ, ਤਾਂ ਉੱਥੋਂ ਪਤਾ ਲੱਗਦਾ ਕਿ ਸਰਦਾਰ ਲਛਮਣ ਸਿੰਘ ਜੀ ਗਿੱਲ ਪਿੰਡ ਚੂਹੜਚੱਕ ਵਾਲਿਆਂ ਨੇ ਹੀ ਕਿਸਾਨਾਂ ਨੂੰ ਟਰੈਕਟਰ ਦੇ ਟੈਕਸ ਤੋਂ ਛੋਟ ਦਵਾਈ ਸੀ। ਪਰ ਇੱਕ ਸ਼ਰਤ ਉਹਨਾਂ ਦੀ ਇਹ ਸੀ ਕਿ ਜਿਹੜਾ ਇਹਨੂੰ ਕਮਰਸ਼ੀਅਲ ਤੌਰ ਦੇ ਉੱਤੇ, ਭਾਵ ਕਿ ਕਿਰਾਇਆ ਲਾਊਗਾ, ਬਾਜ਼ਾਰ ਦੇ ਵਿੱਚ, ਸ਼ਹਿਰਾਂ ਦੇ ਵਿੱਚ ਕੰਮ ਕਰੂਗਾ, ਉਹ ਭਾਈ ਟੈਕਸ ਭਰੂਗਾ, ਜਿਹੜਾ ਆਪਦੇ ਖੇਤ ਦੇ ਵਿੱਚ ਕੰਮ ਕਰੂਗਾ ਉਹ ਟੈਕਸ ਨਹੀਂ ਭਰੂਗਾ। 25 ਨਵੰਬਰ 1967 ਤੋਂ ਲੈ ਕੇ 23 ਅਗਸਤ 1968 ਤੱਕ ਇਹ ਸੀਐਮ ਰਹੇ। ਉਸ ਤੋਂ ਬਾਅਦ ਦੇ ਵਿੱਚ ਇਹ ਅਕਾਲ ਚਲਾਣਾ ਕਰ ਗਏ, ਤਾਂ ਫਿਰ ਦੁਬਾਰੇ ਮੁੱਖ ਮੰਤਰੀ ਹੋਰ ਬਣਾਉਣਾ ਪਿਆ। ਸੋ ਦੋਸਤੋ, ਆਪਾਂ ਨੂੰ ਮਾਣ ਹੋਣਾ ਚਾਹੀਦਾ ਕਿ ਪੰਜਾਬ ਦੇ ਇੱਕ ਪੇਂਡੂ ਏਰੀਏ ਦੇ ਵਿੱਚੋਂ ਉੱਠ ਕੇ ਲੋਕ 9 ਮਹੀਨਿਆਂ ਦੀ ਸਰਕਾਰ ਦੇ ਵਿੱਚ ਐਡੇ ਐਡੇ ਕੰਮ ਕਰ ਗਏ। ਤਾਂ ਆਪਣੀ ਕੋਸ਼ਿਸ਼ ਹੋਊ ਕਿ ਇਹ ਉਹਨਾਂ ਦੀਆਂ ਜਿਹੜੀਆਂ ਇਹ ਗੱਲਾਂ ਨੇਗੇ, ਇਹ ਇੰਨੇ ਮਹਾਨ ਕੰਮ ਆ, ਉਹਨਾਂ ਨੂੰ ਹੁਣ ਦੇ ਡਾਕੂਮੈਂਟਰੀ ਦੇ ਵਿੱਚ ਬਣਾ ਕੇ ਅੱਗੇ ਲੋਕਾਂ ਤੱਕ ਸ਼ੇਅਰ ਕਰੀਏ। ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਿਓ। ਧੰਨਵਾਦ ਜੀ।